ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਵੇ ਬਰਨਾਲਾ ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਬਹਿੜਾਂ ਐਚਐਫ ਸੂਈਆਂ ਵੀਆਂ, ਜੇਰਾ ਇਹਨਾਂ ਦੇ ਚੱਲੇ ਹੋਈਆਂ, ਬੱਚੇ ਸਾਹਮਣੇ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਮਹਿੰਦਰ ਸਿੰਘ ਹੈ ਜੀ, ਜੇ ਐਸ ਭੁੱਲਰ ਡੈਰੀ ਫਾਰਮ, ਪਿੰਡ ਕੋਠੇ ਭਾਨ ਸਿੰਘ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਆਪਣਾ ਨੈਣੇਵਾਲ ਤੋਂ ਜਦੋਂ ਆਪਾਂ ਭਦੌੜ ਤੋਂ ਨੈਣੇਵਾਲ ਨੂੰ ਆਉਂਦੇ ਆ, ਰਾਹ 'ਚ ਆ ਕੇ।
ਹਾਂ ਹਾਂ, ਬਸ ਭਦੌੜ ਤੋਂ ਮੰਨ ਲਓ ਕੋਠੇ ਭਾਨ ਸਿੰਘ ਦੋ ਕਿਲੋਮੀਟਰ ਪੈਂਦੇ ਆ ਜੀ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਬਾਹਠ ਅੱਠ ਸੌ ਅੱਠ ਸੱਠ ਨੌ ਸੌ ਚੁਹੱਤਰ।
ਬਾਹਠ ਅੱਠ ਸੌ ਅੱਠ ਸੱਠ ਨੌ ਚੁਹੱਤਰ।
ਸੱਠ ਨੌ ਚੁਹੱਤਰ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖੀ ਯਾਰ, ਕਿਹੜਾ ਸੂਆ ਸੂਈ ਹੈ ਜੀ?
ਹਾਂ, ਇਹ ਦੂਜਾ ਸੂਆ ਜੀ।
ਦੂਜਾ ਸੂਆ, ਬੱਚਾ ਇਹਨੇ ਕੀ ਦਿੱਤਾ?
ਹਾਂ, ਬੱਚਾ ਇਹਨੇ ਬੱਚੀ ਦਿੱਤੀ ਆ।
ਠੀਕ ਹੈ, ਸੋ ਬੱਚਾ ਦੇਖੋ ਬੜਾ ਪਿਆਰਾ, ਬੱਚੀ ਪਿੱਛੇ ਇਹਦੇ ਹਨਾ।
ਹਾਂ ਹਾਂ, ਬੱਚੀ ਦਿੱਤੀ ਆ, ਚੋਣ ਚੱਪਣ ਦੀ ਪੂਰੀ ਆ, ਸਾਰਾ ਬਿਲਕੁਲ ਸਹੀ ਆ।
ਠੀਕ ਹੈ, ਜੇਰ ਇਹਦੀ ਚੱਲੀ ਹੋਈ ਹੈ ਹਨਾ ਸੂਈ ਨੂੰ।
ਹਾਂ, ਤੋਰਾ ਟੱਪਾ ਦੇਖ ਲੇਵਿਆਂ ਦਾ ਸਾਈਜ਼ ਦੇਖ ਢਿੱਲੋਂ।
ਠੀਕ ਹੈ, ਸੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਲੇਵਾ ਸੋਹਣਾ ਫਿਟਨੈਸ ਵਾਲਾ, ਫਿਟਿੰਗ ਵਾਲਾ ਲੇਵਾਗਾ ਤੇ ਸੂਈ ਨੂੰ ਹਲੇ ਘੰਟਾ ਖਾਂਡੀ ਹੋਏ ਲੱਗਦਾ ਹਨਾ।
ਹਾਂ ਹਾਂ, ਘੰਟਾ ਹੀ ਹੋਇਆ।
ਠੀਕ ਹੈ, ਸੋ ਕੱਦ ਕਾਠ ਦੇਖੋ ਤੇ ਲੇਵੇ ਦੀ ਫਿਟਿੰਗ ਦੇਖੋ, ਕਿਆ ਬਾਤ ਆ, ਨਜ਼ਾਰੇ ਦਾ। ਚਾਹੇ ਮਸ਼ੀਨੀ ਚਵਾਈ ਕਰ ਲਿਓ, ਚਾਹੇ ਹੱਥੀ।
ਹਾਂ ਹਾਂ, ਜਮੇ ਹੀ ਨਹੀਂ ਜਿਵੇਂ ਮਰਜ਼ੀ ਚੋਈ ਜਾਓ ਯਾਰ, ਹਲ ਤਾਂ ਮਖਿਆਲ ਹੀ ਮਾਰਦੀ ਆ ਬਸ ਪੁੱਤ।
ਠੀਕ ਹੈ, ਸੋ ਧਾਰਾਂ ਦੇਖੋ, ਧਾਰਾਂ ਆਪਾਂ ਮਾਰ ਕੇ ਦਿਖਾ ਦਿੰਨੇ ਆ। ਸੋ ਧਾਰਾਂ ਦੀ ਜਮਾ ਓਕੇ ਆ ਹਨਾ,
ਹਾਂ ਹਾਂ, ਬਿਲਕੁਲ।
ਬਸ ਠੀਕ ਆ। ਤੇ ਇਹਦਾ ਰੇਟ ਆਪਾਂ ਕੀ ਰੱਖਿਆ ਬਾਈ ਜੀ?
ਹਾਂ, ਤੇ ਇਹਦੇ ਮਗਰ ਬੱਚੀ ਆ ਜੀ ਇਹਦੇ।
ਰੇਟ ਇਹਦਾ
ਇਹ ਰੇਟ ਇੱਕ ਦਸ ਦੀ ਦੇ ਦਿਆਂਗੇ ਬਈ ਯਾਰ।
ਮਾਨਤਾਨ ਹੋ ਜਾਊਗਾ।
ਹਾਂ ਹਾਂ, ਮਾਨਤਾਨ ਹੋ ਜੂ।
ਸੋ ਮਗਰ ਬੱਚਾ ਬੜਾ ਪਿਆਰਾ ਹਨਾ, ਸੋ ਬੱਚੀ ਆ ਮਗਰ ਬਹੁਤ ਪਿਆਰੀ ਤੇ ਬਾਕੀ ਥਣ ਦਾ ਸਾਈਜ਼ ਬੜਾ ਚੰਗਾ।
ਹਾਂ, ਬੱਚਾ ਬੱਚੀ ਆ ਜੀ।
ਸੋ ਬੱਚਾ ਦੇਖੋ,
ਹਾਂ ਹਾਂ, ਹੱਥਾਂ ਨਾਲ ਚੋਵੇ, ਮਸ਼ੀਨ ਨਾਲ ਚੋਵੇ, ਦੇਖੋ ਜੀ ਬੱਚਾ
ਠੀਕ ਆ, ਦੋਨੋਂ ਟਾਈਪ ਦਾ ਬੈਠ ਤੇ ਥਣ ਲੱਗਿਆ ਵਾ ਹਨਾ।
ਪੂਰੇ ਵਧੀਆ ਜੀ।
ਇੱਕ ਦਸ ਚੋਂ ਮਾਨਤਾਨ ਮਾੜਾ ਮੋਟਾ ਆਏਗਾ ਇਹਦਾ ਕਰ ਦਾਂਗੇ।
ਹਾਂ ਹਾਂ, ਬਾਕੀ ਠੰਡੀ ਸੀਲ ਆ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਵੇਂ ਮਰਜ਼ੀ ਬੰਦਾ ਕਿੱਧਰ ਦੀ ਮਰਜ਼ੀ ਬੈਠ, ਪੁੱਠੇ ਪਾਸੇ ਬੈਠੋ, ਸਿੱਧੇ ਪਾਸੇ ਬੈਠੋ।
ਠੀਕ ਹੈ, ਠੀਕ ਹੈ, ਮਤਲਬ ਧਾਰਾਂ ਦਾ ਇੱਕ ਨੰਬਰ ਆ ਜਾਵਾ ਹਨਾ।
ਹਾਂ ਹਾਂ ਹਾਂ, ਲੈ
ਸੋ ਧਾਰਾਂ ਦੇਖੋ ਜਮਾ, ਧਾਰਾਂ ਆਪਾਂ ਵੀਡੀਓ 'ਚ ਮਾਰ ਕੇ।
ਜਮਾ ਮਖਿਆਲ ਮਾਰਦੀ ਆ, ਦੇਖ ਲਓ ਜੀ। ਲੈ।
ਠੀਕ ਹੈ, ਇੱਕ ਦਸ ਚੋਂ ਮਾਨਤਾਨ ਕਰ ਦਾਂਗੇ।
ਹਾਂ ਜੀ,
ਅੱਗੇ ਦੋ ਨੰਬਰ ਦੇਖੀਆਂ ਨੇ ਜਿਹੜੀ ਆਪਾਂ, ਇਹ ਕਦੋਂ ਕਿਸੇ ਨਾਲ ਹੀ ਸੂਈ ਲੱਗਦੀ ਹੈ ਇਹਦੇ ਹਨਾ।
ਹਾਂ ਜੀ, ਇਹ ਹਾਂ ਨਾਲ ਹੀ ਸੂਈ ਆ, ਇੱਕ ਸੂਈ ਸੂਈ ਆ ਮੇਰੇ ਹਿਸਾਬ ਨਾਲ ਪੰਦਰਾਂ ਕੁ ਮਿੰਟ ਪਹਿਲਾਂ ਸੂਈ ਆ ਇਹ, ਪੰਦਰਾਂ ਕੁ ਬਾਅਦ।
ਇਹਦੇ ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਬੱਚਾ ਜੀ।
ਅੱਛਾ, ਇਹਦੇ ਮਗਰ ਆ ਗਿਆ ਬੱਚਾ ਤੇ ਜੇਰ ਦੀ ਸਟਾਰਟ ਹੋ ਗਈ ਹੈ ਨਾ ਪੈਣੀ।
ਹਾਂ ਜੀ, ਹਾਂ ਹਾਂ ਜੀ, ਹਾਂ।
ਇਹਦਾ ਰੇਟ ਕੀ ਰੱਖਿਆ ਜੀ ਆਪਾਂ?
ਇਹ ਇੱਕ ਵੀਹ ਦੀ ਦੇਵਾਂਗੇ ਜੀ।
ਦੁੱਧ ਕਿੰਨਾ ਕੁ ਦੇ ਦੂਗੀ ਇਹ?
ਇਹ ਦੁੱਧ ਬਾਈ ਤੀਹ ਤੋਂ ਪਲੱਸ ਦੇਊ।
ਠੀਕ ਆ, ਤੀਹ ਕਿਲੋ ਤੋਂ ਪਾਰ ਦੁੱਧ ਦੇ ਦੂਗੀ ਤੇ ਥਣ ਦਾ ਸਾਈਜ਼ ਇਹਦਾ ਵੀ ਬੜਾ ਚੰਗਾ ਹਨਾ।
ਆਪਾਂ ਤੋੜ ਕੇ ਦਿਖਾ ਕੇ ਧਾਰਾਂ ਵੀ ਮਾਰ ਦਿਆਂਗੇ ਜੀ ਇਹਦੀਆਂ।
ਤੇ ਜੇ ਕੋਈ ਵੀਰ ਦੋਨੇ ਇਕੱਠਿਆਂ ਲੈਂਦਾ ਹੋਇਆ ਮਾਨਤਾਨ ਹੋ ਜਾਊਗਾ।
ਹਾਂ ਹਾਂ, ਕਰਦੇ
ਸੋ ਬਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ।
ਹਾਂ, ਬਹੁਤ ਵਧੀਆ ਯਾਰ।
ਤੇ ਲੇਵਾ ਦੇਖੋ ਕਿਆ ਬਾਤ ਆ, ਟੋਕਰੇ ਏਡਾ ਲੇਵਾ ਚੱਕ ਪੰਡ ਦੇ ਵਿੱਚ ਥੱਲੇ ਜਮਾ ਤੇ ਥਣਾਂ ਦੇ ਵਿੱਚ ਸਵਾ ਸਵਾ ਫੁੱਟ ਦੀ ਬਿੱਥੀ ਪਈ ਆ, ਪਾਣੀ ਪਾਣੀ ਕਰਦੀ ਫਿਰਦੀ ਆ, ਬੈੜ ਪਾਣੀ ਤੇ ਹੀ ਆ ਹਨਾ।
ਹਾਂ ਹਾਂ, ਪਾਣੀ ਤੇ ਆਈ ਹੈ ਆ ਪਿਆਉਣਾ ਪਿਆ।
ਤਾਜੀ ਸੂਈ, ਜ਼ੋਰ ਜ਼ਾਰ ਲੱਗਿਆ ਹੁੰਦਾ ਪਸ਼ੂ ਦਾ।
ਹਾਂ
ਤੇ ਬਾਕੀ ਯਾਰ ਇੱਕ ਲੱਖ ਵੀਹ ਹਜ਼ਾਰ ਵੇਚਣ ਵਾਲਾ ਰੇਟ ਆ, ਕੋਈ ਭਕਾਈ ਵਾਲੀ ਗੱਲ ਨਹੀਂ, ਮਾਨ ਤਾਨ ਵੀਰ ਵਿੱਚੋਂ ਕਰ ਦੂ। ਜੇ ਕੋਈ ਵੀਰ ਦੋਨੇ ਇਕੱਠੀਆਂ ਲੈਂਦਾ ਹੋਇਆ ਤਾਂ ਕਹਿਣ ਦਾ ਭਾਵ ਦੋ ਤੋਂ ਬਾਹਰ ਆਪਾਂ ਮਾੜਾ ਮੋਟਾ ਜਾਣਾ ਪਊ ਹਨਾ।
ਹੈ
ਆਪਾਂ ਮੰਨ ਕੇ ਜੇ ਕੋਈ ਜੋੜਾ ਲੈਂਦਾ ਹੋਇਆ ਵਧੀਆ ਮਾਨ ਤਾਨ ਕਰ ਦਾਂਗੇ।
ਨਹੀਂ ਬਸ ਯਾਰ ਆਪਾਂ ਮੁੱਲ ਵੀ ਕੋਈ ਬਾਹਲਾ ਨਹੀਂ ਕਰਦੇ ਹੁੰਦੇ ਇੰਨਾ, ਮੁੱਲ ਆਪਾਂ ਜਾਇਜ਼ ਹੀ ਕਰਦੇ ਹੁੰਦੇ ਆ।
ਠੀਕ ਹੈ, ਮੰਨ ਲਾ ਜੇ ਇਕੱਠੀਆਂ ਲੈਂਦਾ ਹੋਇਆ ਮਾਨ ਤਾਨ ਉਹ ਕਰ ਦਾਂਗੇ।
ਹਾਂ ਹਾਂ ਕਰ ਦਿਆਂਗੇ ਕਰ।
ਸੋ ਵੀਰੋ ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹੱਥੀ ਚੋਈ ਵਾਲਾ ਥਣ ਆ। ਤੇ ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
ਨੰਬਰ ਮੇਰਾ ਬਾਹਠ ਅੱਠ ਸੌ ਅੱਠ ਸੱਠ ਨੌ ਸੌ ਚੁਹੱਤਰ।
ਠੀਕ ਹੈ, ਇੱਕ ਦਾ ਰੇਟ ਹੈਗਾ ਇੱਕ ਲੱਖ ਵੀਹ ਹਜ਼ਾਰ, ਬੱਚੀ ਵਾਲੇ ਦੇ ਇੱਕ ਲੱਖ ਦਸ ਹਜ਼ਾਰ ਆ।
ਹਾਂ ਹਾਂ ਹਾਂਜੀ।
ਪਿੰਡ ਭਦੌੜ, ਕੋਠੇ ਭਾਣ ਸਿੰਘ ਵਾਲੇ ਤੇ ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਧੰਨਵਾਦ।